ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਇਰਾਕ 'ਚ ਚੱਲ ਰਹੇ ਗ੍ਰਹਿ ਯੁੱਧ ਦਾ ਸਿੱਧਾ ਸੇਕ ਇਹ ਪਰਿਵਾਰ ਝੱਲ ਰਹੇ ਨੇ। ਧਰਮਿੰਦਰ ਕੁਮਾਰ ਜੋ ਬੁੱਢੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨ ਇਰਾਕ ਗਿਆ ਸੀ, ਵਾਪਸ ਹੀ ਨਹੀਂ ਮੁੜਿਆ। ਵਿਦੇਸ਼ ਮੰਤਰੀ sushma swaraj ਨੇ ਜਦ ਇਹਨਾਂ ਪਰਿਵਾਰਾਂ ਨੂੰ ਕਿਹਾ ਕਿ ਇਰਾਕ ਫਸੇ ਭਾਰਤੀ ਨਾਗਰਿਕਾਂ ਦੇ ਜਿਉਂਦੇ ਜਾਂ ਮ੍ਰਿਤ ਹੋਣ ਦੇ ਕੋਈ ਸਬੂਤ ਨਹੀਂ, ਇਹਨਾਂ ਦਾ ਤਾਂ ਪਹਿਲਾਂ ਤੋਂ ਹੀ ਡਗਮਗਾਇਆ ਹੋਇਆ ਹੌਸਲਾ ਟੁੱਟਣ ਦੀ ਕਗਾਰ ਤੇ ਪਹੁੰਚ ਗਿਆ। ਜਦ ਕਦੀ ਇਰਾਕ ਤੋਂ ਕੋਈ ਆਉਂਦਾ ਹੈ ਤੇ ਅੱਖਾਂ ਤਰਲੇ ਪਾ ਪਾ ਆਪਣੇ ਲਾਲ ਨੂੰ ਲੱਭਣ ਦੀ ਕੋਸ਼ਿਸ਼ ਕਰਦੀਆਂ ਨੇ।
ਅਸੀਂ ਤੇ ਇਹ ਵੀ ਖਬਰ ਸੁਣੀ ਸੀ ਵੀ Iraq ਚੋਂ ਆਏ ਨੇ ਬੱਚੇ, ਇੱਕ ਸੌ ਤੇ ਚਾਲੀ ਉਹਨਾਂ ਦੱਸਿਆ ਸੀ ਵੀ ਆ ਗਏ ਨੇ। ਤੇ ਹੁਣ ਅਸੀਂ ਵੀ ਇਹੋ ਹੀ ਆਖਣ ਡਏ, ਸ਼ਾਇਦ ਸਾਡਾ ਵੀ ਮਤਲਬ ਵੀ ਬੱਚਾ ਹੋਏਗਾ ਵਿੱਚ, ਪਰ ਅਜੇ ਤੱਕ ਸਾਨੂੰ ਕੋਈ ਉਹਦੀ ਸਮਝ ਨਹੀਂ ਲੱਗਣ ਡਈ ਦੀ ਵੀ ਕਿੱਥੇ ਹੈਗਾ, ਕਿੱਥੇ ਨਹੀਂ।
ਭੈਣ ਵੀ ਦਿੱਲੀ ਗੇੜੇ ਮਾਰ-ਮਾਰ ਕੇ ਥੱਕ ਗਈ ਹੈ। ਹਰ ਵਾਰ ਪੁੱਛਦੀ, ਵੀਰਾ ਕਿੱਥੇ ਹੈ? ਪਰ ਹਰ ਵਾਰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਦਾ।
ਦੇ ਕੋਈ ਸਬੂਤ, ਸਿੱਧੀ ਤਰ੍ਹਾਂ ਤੇ ਗੱਲਬਾਤ ਨਹੀਂ ਦੱਸਣ ਦੇ। ਕਿੰਨੇ ਫੇਰੇ ਮਾਰੇ ਸਰਕਾਰ ਕੋ, ਤੇ ਹਜੇ ਤੱਕ ਕੋਈ ਨਹੀਂ ਸਬੂਤ ਦੇਣ ਦੇ ਹੈਗੇ।
ਧਰਮਿੰਦਰ ਦਾ ਬੁੱਢਾ ਪਿਓ ਹੁਣ ਸਰਕਾਰ ਦੇ ਲਾਰਿਆਂ 'ਚੋਂ ਸੱਚ ਟਟੋਲਣ ਦੀ ਕੋਸ਼ਿਸ਼ ਕਰ ਰਿਹਾ ਹੈ।
ਇਹੋ ਗੱਲ ਕਹਿੰਦੀ, ਬੱਚੇ ਹਲੇ ਠੀਕ ਠਾਕ ਆ, ਬਸ ਇੰਨੀ ਗੱਲ ਹੀ ਕਹਿੰਦੀ ਸਾਨੂੰ, ਨਾ ਹੋਰ ਕੋਈ ਗੱਲ ਨਹੀਂ ਕੀਤੀ ਉਹਨੇ। ਤੇ ਨਾ ਮੌਤ ਆਈ ਆ ਵੀ ਗੱਲ ਕਹਿ ਦਿੰਦੀ ਆ, ਨਾ ਮੈਂ ਜਿੰਦੇ ਕਹਿ ਸਕਦੀ ਹਾਂ, ਨਾ ਮੈਂ ਮਰਦੇ ਕਹਿ ਸਕਦੀ ਹਾਂ। ਵੀ ਸਾਨੂੰ ਤਾਂ ਹੁਣ ਕੋਈ ਸਹੀ ਜਵਾਬ ਨਹੀਂ ਦਿਆ। ਉਹਨਾਂ ਨੂੰ ਸਬੂਤ ਲਿਆਉਣਾ ਚਾਹੁੰਦੇ, ਝੱਟ ਸਬੂਤ ਆ ਸਕਦਾ। ਕੋਈ ਵੀ ਗੱਲ ਚਾਹੁੰਦੇ, ਝੱਟ ਸਾਡੀਆਂ ਗੱਲਾਂ ਹੋ ਸਕਦੀਆਂ ਵਾ। ਸਾਨੂੰ ਕੋਈ ਸਬੂਤ, ਸੱਚੀ ਗੱਲ ਮਿਲ ਨਹੀਂ ਰਹੀ।
ਹੁਣ ਇਹਨਾਂ ਪਰਿਵਾਰਾਂ ਨੂੰ ਜਵਾਬ ਕੌਣ ਦਵੇ? ਸਰਕਾਰ ਕਿਉਂ ਨਹੀਂ ਸੱਚ ਦੱਸਦੀ? ਕਿਉਂ ਹਕੀਕਤ ਤੇ ਲਾਰਿਆਂ ਦੀ ਕਸੌਟੀ 'ਚੋਂ ਇਹਨਾਂ ਪਰਿਵਾਰਾਂ ਨੂੰ ਹਰ ਰੋਜ਼ ਗੁਜ਼ਰਨਾ ਪੈਂਦਾ ਹੈ?
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.